ਕਿੰਨਾ ਲੰਮਾ ਜਾਮ ਆ ਇੱਥੇ, ਨਾਲੇ ਬਕਾਇਦਾ ਬੱਤੀਆਂ ਲੱਗੀਆਂ, ਬੱਤੀਆਂ ਮੇਰੇ ਹਿਸਾਬ 'ਚ ਖਰਾਬ ਆ। ਤੇ ਇੱਥੇ ਪੁਲਿਸ ਵਾਲੀ ਡਿਊਟੀ ਆ, ਉਹਨਾਂ ਗੱਲਬਾਤ ਕਰਾਂਗੇ। ਜਦੋਂ ਮੈਂ ਜਾਂਦਾ ਲੰਘਿਆ ਸੀ ਉਦੋਂ ਵੀ ਬੜਾ ਲੰਮਾ ਜਾਮ ਸੀ, ਹੁਣ ਵਾਪਸ ਆਇਆ ਮੈਂ, ਹੁਣ ਵੀ ਬੜਾ ਲੰਮਾ ਜਾਮ। ਦੇਖਦੇ ਆ ਪੁਲਿਸ ਵਾਲੇ ਕੁਛ ਕਰ ਰਹੇ ਆ, ਖੜੇ ਆ, ਬੈਠੇ ਆ, ਕੀ ਕਰ ਰਹੇ ਆ, ਗੱਲਬਾਤ ਕਰਾਂਗੇ ਉਹਨਾਂ ਨਾਲ। ਉਹ ਦੇਖੋ, ਸਿਰਫ ਇੱਕ ਮੁਲਾਜ਼ਮ ਆ ਜਿਹੜਾ ਡਿਊਟੀ ਕਰ ਰਿਹਾ, ਬਾਕੀ ਕੋਈ। ਆਹ ਦੇਖੋ, ਸਿਰਫ ਇੱਕ ਮੁਲਾਜ਼ਮ ਆ ਜਿਹੜਾ ਡਿਊਟੀ ਕਰ ਰਿਹਾ। ਇੱਥੇ ਜਾਮ ਦਾ ਇੰਨਾ ਬੁਰਾ ਹਾਲ ਆ, ਸਾਰੇ ਅੰਦਰ ਬੈਠੇ ਰਹਿੰਦੇ ਆ। ਸਰ, ਤੁਹਾਡੇ ਇੰਚਾਰਜ ਸਾਹਿਬ ਕਿੱਥੇ ਆ? ਇੰਚਾਰਜ ਸਾਹਿਬ ਕਿੱਥੇ ਤੁਹਾਡੇ? ਉਹਦੇ ਵਿਚਾਲੇ ਕਿਉਂ ਨਹੀਂ ਖੜੇ ਤੁਸੀਂ? ਜਾਂਦੇ ਹੋ ਵੀ ਮੈਂ ਦੇਖ ਕੇ ਗਿਆ, ਸਾਈਡ ਤੇ ਖੜੇ ਹੋ, ਇਕੱਲੇ ਮੁਲਾਜ਼ਮ ਖੜੇ ਹੋ। ਉਦੋਂ ਵੀ ਇੰਨੀ ਜਾਮ ਲੱਗਿਆ ਸੀ, ਹੁਣ ਵੀ ਉਨੀ ਜਾਮ ਲੱਗਿਆ। ਮਾੜੀ ਗੱਲ। ਇੰਚਾਰਜ ਸਾਹਿਬ, ਜਦੋਂ ਮੈਂ ਜਾਂਦਾ ਗਿਆ, ਸਤਿ ਸ੍ਰੀ ਅਕਾਲ ਜੀ, ਜਦੋਂ ਮੈਂ ਜਾਂਦਾ ਗਿਆ ਉਦੋਂ ਵੀ ਤੁਹਾਡਾ ਇੱਕ ਮੁਲਾਜ਼ਮ ਸਿਰਫ ਉੱਥੇ ਸੀ।
ਠੀਕ ਆ ਅਫਸਰੋ, ਠੀਕ ਆ। ਹਾਂ, ਉਹ
ਹੁਣ ਮੈਂ ਵਾਪਸ ਆਇਆ, ਹੁਣ ਵੀ ਤੁਹਾਡਾ ਇੱਕ ਮੁਲਾਜ਼ਮ ਉੱਥੇ ਆ।
ਹਾਂ,
ਤੁਹਾਡੇ ਮੁਲਾਜ਼ਮ ਇੱਥੇ ਤਿੰਨ ਚਾਰ ਆ, ਕੀ ਗੱਲ ਫਿਰ ਜਾਮ ਕਿਉਂ ਨਹੀਂ ਖੁੱਲਦਾ?
ਦੱਸੋ ਜੀ, ਮੈਂ ਤੁਹਾਨੂੰ ਦੱਸਦਾ ਜਾਮ ਕੀ ਕਾਰਨ ਹੈ ਇਹਦੇ। ਇਹ ਟੂਲ ਪਲਾਜ਼ਾ ਬੰਦ ਹੋ ਗਿਆ ਆਪਣਾ, ਉਹਦੇ ਕਰਕੇ ਜਿੰਨੇ ਵੀ ਵੱਡੇ ਵਹੀਕਲ ਨੇ ਨਾ, ਹੈਵੀ ਵਹੀਕਲ, ਇਹ ਟੂਲ ਪਲਾਜ਼ਾ ਬਦਲਣ ਪੰਜ ਸੱਤ ਸੌ ਪੈਂਦਾ ਸੀ, ਇਹ ਰਾਹ ਬਦਲ ਲੈਂਦੇ ਸੀ, ਫਿਰ ਇੱਕ ਘੋੜੀਆ ਫੂਲੇ ਵਾਲਾ ਲੰਘ ਜਾਂਦੇ ਸੀ।
ਹਾਂਜੀ, ਤੁਹਾਡੀ ਗੱਲ ਮੈਂ ਸਹਿਮਤ ਆ, ਰਾਹ ਪੈਂਦਾ ਸੀ।
ਹਾਂਜੀ ਹਾਂਜੀ
ਤੁਸੀਂ ਬੈਠੇ ਹੋ, ਠੰਡ ਆ ਮੰਨਦੇ ਆ, ਦਸ ਮਿੰਟ ਬਹਿ ਜਾਓ, ਸੇਕ ਲਓ।
ਹਾਂਜੀ। ਸਾਰੇ ਮੁਲਾਜ਼ਮ ਖੜੇ ਆਪਣੇ, ਇੱਕ ਉਹ ਖੜਾ,
ਜਦੋਂ ਸਾਰੇ ਚੱਲੇ, ਮੈਂ ਉਦੋਂ ਮੁਲਾਜ਼ਮ ਸਿਰਫ ਇੱਕ ਹੀ ਉੱਥੇ ਖੜਾ ਸੀ।
ਉਹ ਫਿਰ ਆਪਣੇ ਕੋਲ ਮੋਟਰਸਾਈਕਲ ਆ ਨਾ ਆ ਮੋਟਰਸਾਈਕਲ ਇਹ ਗੱਲ
ਹੁਣ ਮੈਂ ਵਾਪਸ ਆਇਆ, ਹੁਣ ਉਹ ਵੀਆਈਪੀ ਗੱਡੀਆਂ ਲੰਘੀਆਂ ਕੱਲੀਆਂ, ਤੁਸੀਂ ਉੱਠ ਕੇ ਉਦੋਂ ਆਏ ਹੋ। ਤੇ ਤੁਹਾਡਾ ਹੱਕ ਤਾਂ ਉੱਥੇ ਬੰਦੇ ਦਾ ਬਣਦਾ ਵੀ ਬੰਦਾ ਚਾਰੇ ਪਾਸੇ ਕੰਟਰੋਲ ਕਰੇ।
ਨਹੀਂ ਨਹੀਂ ਬੰਦਾ ਹੈਗਾ ਚੌਵੀ ਘੰਟੇ ਸਾਡੇ ਕੋਲ ਨਾ, ਤੇ ਮੁਲਾਜ਼ਮਾਂ ਦੀ ਘਾਟ ਆਪਣੇ ਕੋਲ ਬਹੁਤ ਜ਼ਿਆਦਾ, ਆਪਣੇ ਇੱਥੇ ਦਸ ਮੁਲਾਜ਼ਮ ਚਾਹੀਦੇ ਆਪਣੇ ਕੋਲ, ਮੁਲਾਜ਼ਮ ਆਪਣੇ ਕੋਲ ਹੈ ਨਹੀਂ ਗੇ।
ਇਹ ਆ ਜੀ ਬਾਘਾ ਪੁਰਾਣਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਸਾਹਿਬ ਆ। ਇਹ ਕਹਿੰਦੇ ਜੀ ਸਾਡੇ ਕੋਲੇ ਆ ਮੁਲਾਜ਼ਮਾਂ ਦੀ ਘਾਟ, ਇੱਥੇ ਚਾਰੇ ਪਾਸੇ ਟ੍ਰੈਫਿਕ ਚੱਲਦੀ ਆ, ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ, ਨਾ ਇੱਥੇ ਬੱਤੀਆਂ ਚੱਲ ਰਹੀਆਂ।
ਹਾਂ, ਬੱਤੀਆਂ ਚੱਲਦੀਆਂ, ਬੱਤੀਆਂ ਟ੍ਰੈਫਿਕ ਨਹੀਂ ਚਲਾਉਂਦੀਆਂ ਬਾਊ ਜੀ।
ਆ ਇਸ ਵਕਤ ਬੰਦ ਪਈਆਂ ਜੀ ਬਿਲਕੁਲ।
ਨਹੀਂ, ਬੰਦ ਹੀ ਰੱਖੀ ਫਿਰ ਚਲਾਉਂਦੀ ਨਹੀਂ ਟ੍ਰੈਫਿਕ।
ਫਿਰ ਟ੍ਰੈਫਿਕ ਮੁਲਾਜ਼ਮ ਪੂਰੇ ਕਰੋ ਜੀ ਇੱਥੇ।
ਪਹਿਲਾਂ ਪਹਿਲਾਂ ਮੁਲਾਜ਼ਮ ਵੀ ਚਾ- ਚਾਰ ਮੁਲਾਜ਼ਮ ਉਹ ਘੱਟੋ ਘੱਟ।
ਹੁਣ ਤੁਹਾਡੇ ਕੋਲੇ ਕੀ ਕੀ ਦਿੱਕਤ ਆ ਰਹੀ ਹੈ ਤੁਸੀਂ ਆਪਦੇ ਨੂੰ?
ਉਹਨਾਂ ਟੂਲ ਪਲਾਜ਼ਾ ਬੰਦ ਹੋਣ ਕਰਕੇ ਜੀ ਸਾਰੇ ਵੱਡੇ ਵਹੀਕਲ ਅੱਠ ਮਾਰਗ ਸੜਕਾਂ ਪੈ ਰਹੀਆਂ ਤੇ ਸੜਕ ਛੋਟੀ ਹੋਣ ਕਰਕੇ ਬਾਜ਼ਾਰ ਭੀੜਾ ਹੋਣ ਕਰਕੇ ਜਾਮ ਰਹਿੰਦਾ ਜੀ।
ਤੁਹਾਡੇ ਕੋਲੇ ਹੁਣ ਇਸ ਵਕਤ ਜਿਹੜਾ ਜਾਮ ਨਹੀਂ ਖੁੱਲ ਰਿਹਾ, ਉਹਦਾ ਕੀ ਕਾਰਨ ਆ?
ਉਹਦੇ ਕਾਰਨ ਜੀ ਬਾਹਰੋਂ ਵਹੀਕਲ, ਅੱਜ ਇੱਕ ਵੀਰਵਾਰ ਨਿਗਾਹ ਚੱਲ ਰਿਹਾ ਜੀ, ਨਿਗਾਹ ਤੇ ਲੋਕ ਬਾਹਰ ਨੇ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਉਹਦੇ ਕਰਕੇ ਜਾਮ ਆ ਜੀ।
ਠੀਕ ਆ ਜੀ,
ਇੱਕ ਸਪੈਸ਼ਲ ਲੱਗੀ ਆ ਜੀ ਮੋਗੇ ਵਾਲੀ, ਤੇ ਉਹਦੇ ਕਰਕੇ ਜਾਮ ਆ, ਖਲਾਈ ਜਾ ਰਹੇ ਆ।
ਤੁਹਾਡੇ ਕੋਲੇ ਮੁਲਾਜ਼ਮਾਂ ਦੀ ਵੀ ਕਮੀ ਆ।
ਮੁਲਾਜ਼ਮਾਂ ਦੀ ਕਮੀ, ਦਸ ਮੁਲਾਜ਼ਮ ਹੋਣੇ ਚਾਹੀਦੇ ਘੱਟੋ ਘੱਟ, ਚਾਰ ਮੁਲਾਜ਼ਮ ਚਾਰੇ ਹੈਗੇ।
ਹੁਣ ਤੁਹਾਡੇ ਕੋਲੇ ਇਸ ਵਕਤ ਕਿੰਨੇ ਮੁਲਾਜ਼ਮ ਆ? ਚਾਰ ਮੁਲਾਜ਼ਮ।
ਇਹਨਾਂ ਦਾ ਕਹਿਣ ਦਾ ਮਤਲਬ ਹੈ ਜੀ, ਇੰਚਾਰਜ ਸਾਹਿਬ ਨਾਲ ਗੱਲ ਕਰੀ ਸੀ ਵੀ ਸਾਡੇ ਕੋਲੇ ਮੁਲਾਜ਼ਮ ਘੱਟ ਆ। ਇਹ ਆ ਬਾਘਾ ਪੁਰਾਣਾ ਦਾ ਮੇਨ ਚੌਂਕ, ਜਿੱਥੇ ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਆ।